ਸੰਤ ਦਾ ਦੁਖੀ ਵਿਗੜ ਰੂਪ ਹੋ ਜਾਏ ਸੰਤ ਦਾ ਦੁਖੀ ਵਿਗੜ ਰੂਪ ਹੋ ਜਾਏ ਵਿਗੜ ਰੂਪ ਕੀ ਹੁੰਦਾ ਪਾਲੇ ਸ੍ਰੀ ਦੀ ਗੱਲ ਨਹੀਂ ਹੈ ਪਹਿਲੀ ਗਰੂਪ ਕੁਜਾਤ ਕੁਲਖੜੀ ਸੋਹਰੇ ਪਈਏ ਪੁਰੀ ਉਹਦਾ ਮਨ ਦਾ ਰੂਪ ਵਿਗੜ ਗਿਆ ਜੋ ਆਦਮੀ ਆਪਾਂ ਕਹਿੰਦੇ ਆਦਮੀ ਵਿਗੜ ਗਿਆ ਕੀ ਵਿਗੜਿਆ ਦਾ ਇਹ ਮੈਂ ਬੁੱਢਾ ਬਗੜ ਕੇ ਆਇਆ ਆਹਾ ਬੱਦ੍ਹਾ ਵਿਗੜ ਗਿਆ ਢਾਕੂ ਬਣ ਗਿਆ ਕੀ ਵਿਗੜਿਆ ਦਾ ਦੱਸੋ ਮਨ ਵਿਗੜਿਆ ਵਿਗੜ ਰੂਪ ਹੋ ਜਾਏ ਸੰਤ ਦਾ ਦੋਖੀ ਉਹ ਸੱਚ ਤੋਂ ਵਿਗੜ ਗਿਆ ਸੱਚ ਤੋਂ ਝੂਠ ਬਣ ਗਿਆ ਵਿਗੜਿਆ ਹੈ ਆਰੂਪ ਝੂਠ ਹੈ ਬਗੜਿਆ ਹੋਇਆ ਸੱਚ ਸੱਚ ਸੁਧਰ ਹੈ ਸੁਧਰਿਆ ਹੋਇਆ ਰੂਪ ਸੁਧਰ ਹੁੰਦਾ ਹੈ بگੜਿਆ ਹੋਇਆ ਰੂਪ ਖਰੂਪ ਹੋ ਜਾਂਦਾ بگੜ ਰੂਪ ਹੋ ਜਾਂਦਾ ਉਹਦਾ ਜਿਹੜੀ ਵਿਚਾਰਧਾਰਾ ਹੈ ਉਹ بگੜ ਜਾਂਦੀ ਹੈ ਉਹ ਸਾਫਤ ਨਹੀਂ ਕਰ ਸਕਦਾ ਪਰਮੇਸ਼ਰ ਕੀ ਹੈ ਜਰਾਤਾ ਨੂੰ ਸਾਫਤ ਨਹੀਂ ਕਰ ਸਕਦਾ ਨਿਗਾਹਕਾਰ ਦਾ ਰੂਪ ਨਹੀਂ ਕਰ ਸਕਦਾ ਰੂਪ ਬਗਾੜਨਾ ਪਊਗਾ ਮੂਰਤੀ ਰਖੜੀ ਪਊਗੀ ਉਹਨੂੰ ਅਕਾਲ ਮੂਰਤੀ ਦੀ ਬਜਾਇ ਮਖੜੇ ਰੂਪ ਦਾ ਪੁਜਾਰੀ ਹੋ ਗਿਆ ਉਹ ਅੱਖਾਂ ਨੂੰ ਜੋ ਮਾਇਆ ਦਿੱਤੀ ਇਹ ਉਹਦਾ ਪੁਜਾਰੀ ਆ ਰੂਪ ਦਾ ਪੁਜਾਰੀ ਹੋ ਗਿਆ ਵਿਗੜ ਗਿਆ ਨਾ ਰੂਪ ਦਾ ਰੂਪ ਦਾ ਹੈ ਉਹ ਉਹ ਅਨੂਪ ਰੂਪ ਦੇ ਪੁਜਾਰੀ ਦੀ ਬਜਾਇ ਵਿਗੜੇ ਰੂਪ ਦਾ ਪੁਜਾਰੀ ਹੋ ਗਿਆ ਸ਼ਾਬਤੂ ਫਰੂਦੀ ਜਗਾ ਆ ਜਿਹੜਾ ਗੁਰਬਾਨੀ ਦੇ ਅੱਖਰ ਨੇ ਗੁਰਬਾਨੀ ਦਾ ਉਥੀ ਸਾਹਬ ਹੈ ਇਹ ਰੂਪ ਨੂੰ ਬਨ ਲਾਣ ਲੱਗਿਆ ਇਹ ਤਾਂ ਖਾਨੂਦੀ ਦੀ ਹੈ ਬਸ ਤੂੰ ਇਹ ਗੱਲ ਅਲੱਗ ਹੈ ਵੀ ਅਸੀਂ ਜਿਤ ਕਿੰਨੀ ਕਰਦੇ ਹਾਂ ਉਹ ਤਾਂ ਕਰਾਂਗੇ ਹੀ ਉਥੀ ਪਰਮੇਸ਼ਰ ਦਾ ਥਾਨ ਹੈ ਓਹੀ ਗੱਲ ਹੈ ਪਰ ਇਹ ਰੂਪ ਇੱਕ ਅਲੱਗ ਚੀਜ਼ ਹੈ ਕਿੰਦੇ ਰੂਪ ਦਰਸਾਇਆ ਗਿਆ ਹੈ ਰੂਪ ਕੀ ਹੈ ਜਿਹੜੇ ਰੂਪ ਦੀ ਅਸੀਂ ਪੂਜਾ ਕਰਨੀ ਉਹ ਜੇ ਲਿਖਿਆ ਹੋਇਆ ਹੈ ਇੱਥੇ ਤਾਂ ਇੰਡੀਪੈਂਡੈਂਟ ਸਰ ਇਹ ਜੋ ਪਤਾ ਲੱਗਣਾ ਸਾਡੂ ਰੂਪ ਕੀ ਹੈ ਉਹ ਕਿਹੜੇ ਰੂਪ ਦੀ ਪੂਜਾ ਕਰਨੀ ਹੈ ਕਿਹੜੇ ਦੀ ਦੁਈ ਕਰਨੀ ਸਾਰਾ ਨਕਸ਼ਾ ਇਹ ਸਾਡੇ ਕੋਲ ਇਹ ਨਹੀਂ ਤਾਂ ਅਸੀਂ ਚੱਲੀਏ ਕਿ ਤੁਹਾਨੂੰ ਨਕਸ਼ੇ ਤੋਂ ਬਿਨਾਂ ਜਾਈਏ ਕਿਥੇ ਪਟੜੂ ਚੱਲੇ ਆ ਕਿਸੇ ਪਟੜ ਦੀ ਪਰਮਾਸ਼ ਕਰਨ ਫੜਵਾਰੀ ਬਿਰਦਾ ਨਕਸ਼ਾ ਹੀ ਨਾਲ ਕੀ ਕਰਨ ਤੋਂ ਜਾਂ ਨਕਸ਼ਾ ਲਾ ਫੋਲੇ ਉਹ ਤੇ ਕੀ ਕਰ ਜਲੇ ਕੁਰਬਾਨੀ ਦੇ ਬਿਨਾ ਜੀਵਨ ਖਤਮ ਹੈ ਕੁਰਬਾਨੀ ਦਾ ਨਕਸ਼ਾ ਸਾਡੇ ਕੋਲ ਇਹਦੇ ਤਾਂ ਮਾਰਗਾ ਚਲ ਇਹ ਨਕਸ਼ੇ ਦੇ ਬਿਨਾ ਕਿਵੇਂ ਜਾਵਾਂਗੇ ਤੋੜ ਨਹੀਂ ਸਕਦੇ ਸੀ ਤਦ ਨੂੰ ਪਗਾਇਆ ਗੁਰੂवाणी ਇਹ ਕਹਿੰਦੇ ਵੀ ਸਾਰੇ ਇਹਦੇ ਮੁਖਾਲਫਤ ਚ ਖੜੇ ਨੇ ਪੁੱਤੀ ਸਾਹਿਬ ਦੇ ਉਹਨਾਂ ਨੂੰ ਕੀ ਪਤਾ ਬਾਗਲਾਂ ਨੂੰ ਉਹਦਾ ਸਦਾਈ ਰ ਉਹਦਾ ਆਪ ਹੈ ਮੁਖਾਲਫ ਵਿੱਚ ਖੜੇ ਨੇ ਵਿਚਾਰਧਾਰਕ ਤੌਰ ਤੇ ਖੜੇ ਨੇ ਉਹ ਜਾਂ ਵਿਚਾਰਧਾਰਾ ਹੀ ਉਹਨਾਂ ਦੀ ਉਲਟ ਹੈ ਵਿਚਾਰ ਪੋਤੀ ਸਾਉ ਦਾ ਲਿਖਿਆ ਇਹਨਾਂ ਅਖਰਾਂ ਮੈਂ ਕੋਈ ਗੁਰੂ ਖੋਜੇ ਅਖਰ ਬਕੀ ਨੇ ਫਿਰ ਦੇਸ਼ਵਾ ਨ ਅਖਰ ਹੈ ਜੇ ਤਾਂ ਜੁਦੀ ਦਾ ਅਖਰ ਹੈ ਜੋ ਇਹ ਲਿਖਿਆ ਉਹ ਤੁਸੀਂ ਦੇਖ ਲਓ ਤੁਸੀਂ ਇਹ ਕੀ ਹੈ ਅਰੇ ਉਹ ਤਾਂ ਪੜਦਾ ਹੀ ਨਹੀਂ ਇਹਨੂੰ ਤਾਂ ਇਹ ਤਾਂ ਤਿਆਗ ਹੀ ਹੋਈ ਉਹਨਾਂ ਨੇ ਗੁਰਬਾਣੀ ਦਾ ਇਹ ਤਾਂ ਪੜਣੀ ਅਰੇ ਇਹਨੂੰ ਤਾਂ ਵਿਚਾਰਦਾਰਾਂ ਦਾ ਵੀਣੇ ਵਾਲੀ ਪ੍ਰਚਾਰਦੇ ਨੇ ਉਹ ਤਾਂ ਵੀਣਿਆਂ ਦੇ ਵੀਣਿਆਂ ਦਾ ਡੀਐਨਏ ਉਹਨਾਂ ਦੇ ਵਿੱਚੋਂ ਸਾਰਾ ਵੀਣਿਆਂ ਦਾ ਪਰਿਵਾਰ ਕੋਈ ਉਹਨਾਂ ਨੂੰ ਕਿਤੇ ਪਤਾ ਜੀ ਵੀ ਪ੍ਰਚਾਰਾ ਹੈ ਗੁਰੂ ਵੀ ਕਿਉਂ ਕਰੀ ਜਾਂਦੇ ਨੇ ਉਹਨਾਂ ਨੇ ਮੰਨ ਲਿਆ ਵੇ ਸੀ ਮੀਣੇ ਵਾਲਾ ਕਹਾਣਾ ਸੰਤ ਦਾ ਦੋਖੀ ਵਿਗੜ ਰੂਪ ਹੋਇ ਜਾਏ ਸੰਤ ਕੇ ਦੋਖੀ ਕੋ ਦਰਗਹਿ ਮਿਲੇ ਸੁਜਾਏ ਸੰਤ ਦਾ ਦੋਖੀ ਵਿਗੜ ਰੂਪ ਹੋ ਜਾਏ ਸੰਤ ਦਾ ਦੋਖੀ ਜਿਹੜਾ ਉਹਦਾ ਰੂਪ ਵਿਗੜ ਜਾਂਦਾ ਉਹਦੀ ਜਿਹਦੀ ਮਤ ਹੈ ਉਹਦਾ ਰੂਪ ਵਿਗੜ ਜਾਂਦਾ ਉਹਦੀ ਬੁੱਧੀ ਵਿਗੜ ਜਾਂਦੀ ਉਹਦੀ ਵਿਚਾਰ ਧਾਰਾ ਵਿਗੜ ਜਾਂਦੀ ਸੰਤ ਕੇ ਦੋਖੀ ਕੋ ਦਰਗਹਿ ਮਿਲੇ ਸੁਜਾਏ ਇਸ ਕਰਕੇ ਉਹਨੂੰ ਸਜ਼ਾ ਮਿਲਦੀ ਹੈ ਦਰਗਾਹ ਦੇ ਵਿੱਚ ਜਿੰਲੀ ਰੂਪ ਵਿਗਾੜ ਕੇ ਜਾ ਉਹ ਜੜਾ ਪਹਿਲਾਂ ਜਿੰਨਾ ਗਰੂਪ ਸੀ ਉਹ ਤੋਂ ਵੀ ਵਿਗਾੜ ਲਿਆ ਜਿੰਨਾ ਕ ਲੈ ਗਿਆ ਤੇ ਉਹ ਤੋਂ ਵੀ ਵਿਗਾੜ ਗਿਆ ਵਿਗਾੜ ਕੇ ਲੈ ਕੇ ਜਾਂਦਾ ਜਿੰਨਾ ਸਿਮਰਿਆ ਤਾਂ ਉਹ ਵੀ ਬਗੜ ਗਿਆ ਹਾਂਜੀ ਸੰਤ ਦਾ ਦੋਖੀ ਸਦਾ ਸਹਿ ਕਾਈਏ ਸੰਤ ਦਾ ਦੋਖੀ ਨਾ ਮਰੇ ਨਾ ਜਿਵਾਈਏ ਕਹਿੰਦੇ ਸੰਤ ਦਾ ਦੋਖੀ ਸਦਾ ਸਹਿ ਕਾਈਏ ਸਹਿ ਕਦਾ ਰਹਿੰਦਾ ਨਾ ਜਿਉਂਦਾ ਇਹ ਤੇ ਨਾ ਮਰਦਾ ਸੰਤਗਾ ਦੋਖੀ ਨਾ ਮਰੇ ਨਾ ਜਿਵਾਈਏ ਤਾਂ ਮਰਦੇ ਨਾ ਮਰਿਆ ਨਾ ਜਿਉਂਦੇ ਆ ਸਾਇਕਦਾ ਹੀ ਰਹਿੰਦਾ ਕਿਉਂਕਿ ਸਰਕਾਰ ਚਾਹਦੀ ਹੁੰਦੀ ਆ ਵੀ ਉਹ ਕਰੇ ਅੰਦਰੋਂ ਡਰਿਆ ਹੋਇਆ ਹੁੰਦਾ ਅੰਦਰੋਂ ਡਰਿਆ ਹੋਇਆ ਹੁੰਦਾ ਪਰ ਮੈਸੇਰ ਦੀ ਪਰ ਇਧਰੋਂ ਵੀ ਡਰਿਆ ਹੁੰਦਾ ਇਧਰ ਸਰਕਾਰ ਤੇ ਡਰਿਆ ਹੁੰਦਾ ਝੂਠੀ ਤੇ ਉਹ ਸੱਚੀ ਤੇ ਡਰਿਆ ਹੁੰਦਾ ਦੋ ਉਹ ਤਾਂ ਬਿਚਾਰਾ ਫਸਿਆ ਹੁੰਦਾ ਤਾਂ ਸਾਇਕਾ ਹੀ ਹੈ ਉਹ ਜਾਣਦਾ ਹੁੰਦਾ ਹੈ ਉਹ ਪਿੱਛੇ ਵੀ ਵੀ ਤੇ ਕੀ ਹਾਲ ਹੋਊਗਾ ਨਾ ਮਰੇ ਨਾ ਜੂਲਾ ਨਾ ਮਰੇ ਆਜ਼ਾਦੀ ਇਹਨਾਂ ਨੇ 20 ਪੁਆਇੰਟ ਵੀ ਉਹਨਾਂ ਨੇ ਸਰਕਾਰਾਂ ਸ ਇਹਨਾਂ ਕੋਈ ਬਹਾਨੀਆਂ ਬਹੁੰਦੇ ਨੇ ਲਾ ਨੂੰ ਆ ਮੈ ਪਤਾ ਹੁੰਦਾ ਪਤਾ ਨਹੀਂ ਜੋ ਕਰ ਰਹੇ ਜੋ ਦੋ ਪਾਸੇ ਰੋਜ ਉਹ ਪਾਣੀ ਤੇ ਵੀ ਤੇ ਵੀ ਲੜਦੇ ਰਹੇ ਨੇ ਦੋ ਵੀ ਤੇਨੂੰ ਵੀ ਗੱਲ ਸੱਚ ਦੇ ਚ ਆ ਰਹੀ ਹੈ ਸੱਚ ਤਾਂ ਉੱਥੇ ਜੁੜੀ ਹੋਈ ਹੈ ਔਰ ਸਭ ਨੇ ਪਤਾ ਹੀ ਜਾਣਦੀ ਹੈ ਪਤਾ ਨਹੀਂ ਜੀ ਇੱਕ ਤਬ ਸੇਵਾ ਜਨਰਲ ਦੀ ਫੌਜ ਕਮ ਆ ਗਈ ਕਿਨੇ ਆਦਮੀ ਉਹ ਪ੍ਰਗਟ ਕੀਤੇ ਨੇ ਮਿਸਾਲ ਨਾਲ ਇੰਨੇ ਆਦਮੀ ਨਾਲ ਕਿਤੇ ਭਲੇਖੇ ਜਰਾਉ ਉਹ ਲੇਖਾ ਚੱਕਿਆ ਸੀ ਉਹਨਾਂ ਨੇ ਹੋਰ ਕੀਤਾ ਸੀ ਵੀ ਇੰਨੇ ਸਾਡੇ ਬੰਦੇ ਜੁੜ ਚੁੱਕੇ ਨੇ ਤੁਸੀਂ ਦੱਸੋ ਕੀ ਕਰੋਗੇ ਬੰਦ ਦਾ 500 1000 ਹਜ਼ਾਰ ਬਧੇ ਰਹ ਹੁੰਦਾ ਬਸ ਇੰਨੇ ਦਾ ਨਾ ਪਾਰਟੀਆਂ ਨਾ ਹੁੰਦੇ ਰਹੀ ਜਿਹੜੀਆਂ ਸਿਆਸੀ ਪਾਰਟੀਆਂ ਨੇ ਤਿੰਨਾਂ ਕ ਬੰਦੇ ਉਹਨਾਂ ਕਨੇ ਆਉਂਦੇ ਜੁਰੂਹੀ ਬਰੂ ਤਪਤਾ ਆ ਵਾਕੀ ਉਹ ਉੱਡ ਜਾਂਦੇ ਨੇ ਸੰਤਾਂ ਦਾ ਦੋ ਦੋ ਚਾਰ ਚਾਰ ਬੰਦੇ ਇਕੱਠੇ ਹੋ ਗਏ ਵੱਡੇ ਵੱਡੇ ਕਬ ਕੀਤੇ ਨੇ ਬੰਦਿਆਂ ਨੇ ਹਾਂਜੀ ਸੰਤ ਕੇ ਦੌਖੀ ਕੀ ਪੂਜੇ ਨਾ ਆਸਾ ਸੰਤ ਕੇ ਦੌਖੀ ਕੀ ਪੂਜੇ ਨਾ ਆਸਾ ਸੰਤ ਕੇ ਦੌਖੀ ਦੀ ਜਿਹੜੀ ਇੱਛਾ ਪੂਰੀ ਨਹੀਂ ਹੁੰਦੀ ਸੰਤ ਦਾ ਦੋਖੀ ਉਹਦੀ ਇੱਛਾ ਕੇ ਮੈਨੇ ਪੂਰੀ ਹੁੰਦੀ ਨਹੀਂ ਨਹੀਂ ਸ੍ਰੀ ਕਰਦੀ ਇੱਛਾ ਪੂਰੀ ਹੋਈ ਵੀ ਮੈਂ ਗੁਰੂ ਗ੍ਰੰਥ ਜੀ ਨੂੰ ਤੇ ਕਾਮਯਾਬ ਹੋ ਸਕਿਆ ਲੈਣ ਦੇ ਮੁਕਾਬਲੇ ਨਹੀਂ ਕਾਮਯਾਬ ਹੋ ਸਕਿਆ ਸ੍ਰੀ ਚੰਦ ਲੈਣ ਦੇ ਬੁੱਢੇ ਨਹੀਂ ਕਾਮਯਾਬ ਹੋ ਸਕਿਆ ਗੁਰੂ ਮਰਦਾਸ ਦੇ ਬਰਾਬਰ ਸੰਤ ਕਦੋਖੀ ਦਿਓ ਚਲੇ ਉਹ ਵੀ ਸੰਤ ਕਦੋਖੀ ਕਿਵੇਂ ਜਾਂਦੇ ਨੇ ਸਾਬ ਦੇ ਮੁੰਡੇ ਨੇ ਕਾਮਿਆ ਹੋ ਸਕੇ ਚੌਥੇ ਪੰਜ ਸਾਲ ਦੇ ਮੁਕਾਬਲੇ ਚ ਅੰਦਰ ਇਹ ਹੋ ਆ ਸਾਬ ਤੇ ਦੋ ਭਾਈ ਨੇ ਇਹਨਾਂ ਦੇ ਉਹ ਖਿਲਾਫ ਨੇ ਮਹਾਦੇਵ ਤੇ ਫਿਰਦੀ ਜਮ ਮਹਾਦੇਵ ਤੇ ਕੋਠੀ ਜਮ ਨਹੀਂ ਹੋਜ ਬਦਰਾਮੀ ਇਹਨਾਂ ਦਾ ਜਹਾ ਹੋ ਰਹੀ ਉਹਨਾਂ ਦਾ ਕੀ ਚੱਲਿਆ ਬਈ ਵੀਣਾ ਦਾ ਕੀ ਚੱਲਿਆ ਵੀਣਾ ਦਾ ਨਾਮ ਲੈਣ ਵਾਲਾ ਹੈ ਤੇ ਵੀੜਿਆਂ ਲੋਕ ਜਾਣਦੇ ਵੀ ਨਹੀਂ ਮੈਂ ਲੈਣ ਲੱਗਿਆ ਦੋ ਵੀੜਿਆਂ ਦਾ ਵੀਣਾ ਕੋਈ ਕਹਣਾ ਨਹੀਂ ਚਾਹਦਾ ਜੇ ਕੇ ਉਹਨੂੰ ਵੀਣਾ ਕਹੇ ਤੇ ਉਹਨੂੰ ਪਤਾ ਨਹੀਂ ਕਿ ਕੌਣ ਹੈ ਹੈਗਾ ਉਹ ਵੀ ਨਹੀਂ ਕਹਦਾ ਮੈਂ ਵੀਣਾ ਉਹ ਕੌਣ ਹੁੰਦੇ ਨੇ ਲੋਕਾਂ ਨੂੰ ਪਤਾ ਹੀ ਨਹੀਂ ਵੀੜੇ ਵੀੜੇ ਹੁੰਦੇ ਕੋਣ ਜਦ ਕੇ ਵੀੜਿਆਂ ਦਾ ਪਿਛਲਾ ਇਤਿਹਾਸ ਚੱਕੇ ਗੁਰੂ ਕਾ ਵੀਣਾ ਹੀ ਵੀਣਾ ਲੱਭਦਾ ਵੀੜੇ ਦਾ ਕਥਾ ਆ ਗੁਰੂ ਇਹਨੂੰ ਪ੍ਰਥੀਏ ਨੂੰ ਸਭ ਤੋਂ ਪਹਿਲਾਂ ਵੀਣਾ ਵੀਣਾ ਉਹਨੂੰ ਕਹਿੰਦੇ ਨੇ ਜਿਹੜਾ ਮੈਦਾਨ ਚ ਆ ਕੇ ਚਰਚਾ ਗਿਆ ਚਰਚਾ ਕਰਦਾ ਦੀ ਭੇਡੂ ਦੀ ਹੈ ਮੀਸ਼ਣਾ ਨਰ ਮੀਸ਼ਣਾ ਵੀ ਕਹਿੰਦਾ ਕਿ ਨਾ ਮੀਸ਼ਣਾ ਇੱਕ ਹੁੰਦਾ ਨਰ ਜਿਹਦੇ ਸੰਗ ਆਇਆ ਹੁੰਦੇ ਨੇ ਬਹੁਤ ਦਰੂ ਨਾਰਾ ਕਹਿੰਦੇ ਦਰੂ ਨਾਰਾ ਉਹ ਲੜਦਾ ਉਹ ਨਰ ਹੈ ਉਹ ਲੜਦਾ ਫਿਰ ਭੇਡੂ ਹੈ ਭੇਡੂ ਹੈ ਇਹ ਸੰਗਰੇ ਥਲੇ ਰੂਲੇ ਮੀਣਾ ਮੀਣਾ ਧਰ ਗੁਰੂ ਜਾਂਦਾ ਉਹਨੇ ਮਰਦਾ ਉਹਨਾ ਬੜ ਗਿਆ ਉਹਨੇ ਉਹਨੇ ਜੂਲਦਣਾ ਪਕਾ ਲੜੇ ਇੱਕ ਪੁਨਾਰੀ ਲੈਦੇ ਹੁੰਦੇ ਝੂਠੇ ਜਿਹੜੇ ਨੇ ਝੂਠੇ ਵੀੜੇ ਨੇ ਆ ਜਿਹੜੇ ਸੰਤ ਕੇ ਧੋਖੀ ਨੇ ਹੀ ਵੀੜੇ ਨੇ ਆਹ ਨਾਲ ਲਪੁੰਦੇ ਆ ਉਹ ਭਾਈ ਉੱਥੇ ਤਾਂ ਜਬ ਬੰਦੇ ਇਕੱਠੇ ਹੁੰਦੇ ਝੂਠੇ ਸਾਬ ਤੋਂ ਜਾਣਾ ਉਹਨਾਂ ਨੇ ਉੱਥੇ ਡਿਸਕਸ਼ਨ ਤੇ ਆ ਕੇ ਦਫਾਰੇ ਜਾਣਾ ਉਹਨਾਂ ਨੇ ਹਾਂ ਜੀ ਸੰਤ ਕੇ ਦੁਖੀ ਕੀ ਪੁਜੇ ਦਾ ਆਸਾ ਸੰਤ ਦਾ ਦੁਖੀ ਉੱਠ ਚੱਲੇ ਨਰਾ ਸਾਹਿਬ ਉਹ ਜਿਹੜਾ ਅੱਪਰ ਕਿਹਾ ਸੀ ਵੀ ਇਹ ਜਾਜ ਆ ਜਾਣਾ ਫਿਰ ਚਰਚਾ ਕਰਾਂਗੇ ਤੁਹਾਨੂੰ ਪਤਾ ਵੀ ਇਹ ਵੀੜੇ ਨੇ ਵੀੜੇ ਕਦੇ ਹੁੰਦੇ ਹੁੰਦੇ ਨੇ ਨਾ ਵੀ ਇਹ ਹੁਣ ਨਾ ਆ ਗਾ ਤਾ ਇਹ ਹੁਣ ਐ ਜੀਪਸੀ ਵਾਲੇ ਐ ਜੀਪਸੀ ਵਾਲੇ ਨਾ ਇਹ ਹੁਣ ਸਾਰੇ ਹੀ ਵੀੜੇ ਨੇ ਆਰਮਾਨ ਜਾਣਾ ਇਹ ਕਾਲ ਮਰਦੀ ਗਾਲੀ ਐ ਮਰਦਾਨੀ ਕਹਾਲ ਐ ਉਹਨਾਂ ਦੀ ਵੀਣਿਆਲੀ ਗਾਲ ਐ ਮਾਇਆ ਦੀ ਗਾਲ ਵੀਣਿਆਲੀ ਗਾਲ ਹੁੰਦੀ ਐ ਇਹ ਮਾਇਆ ਦੀ ਗਾਲ ਐ ਨਾ ਧਰਮ ਨੂੰ ਤੰਦਾ ਬਣਾਉਣਾ ਵੀੜਿਆਂ ਦਾ ਕੰਮ ਐ ਸਿੱਧਾ ਡਿਟੀਫਿਕੇਸ਼ਨ ਹਾਂ ਜੀ ਦਾ ਧਰਮ ਤੰਦਾ ਵੀਣਾ ਜੀ ਦਾ ਭਾਈ ਧਰਮ ਧਰਮ ਐ ਇਹਦਾ ਧਰਮ ਧਿਆਨ ਹੈ ਉਹਨਾਂ ਦਾ ਉਹ ਧਿਆਨ ਹੈ ਧਰਮ ਉਹਨਾਂ ਦਾ ਮਾਇਆ ਹੈ ਧਿਆਨ ਧਰਮ ਦਾ ਬਾਣਾ ਧਰਮ ਦਾ ਪੂਜ ਧਰਮ ਹੈ ਅੰਦਰ ਦਾ ਤੱਦਾ ਕੋਈ ਤੇ ਧਰਮਾ ਕਥਾ ਵੀ ਕਰਦਾ ਕਿਸ ਦਿਨ ਵੀ ਕਰਦਾ ਕਰਦਾ ਤਾਂ ਅੰਦਰੋਂ ਅੰਦਰੋਂ ਤਾਂ ਨਾ ਕਰਦਾ ਬਾਹਰੋਂ ਹੁੰਚ ਤਰ ਜਰਮਨ ਹੋਰ ਤੁਹਾਨੂੰ ਕੋਸ ਕਾਢੇ ਵਿੱਚ ਉਹ ਖੋਰ ਉਹ ਆ ਉਹ ਵੀ ਨੇ ਉਹ ਵਪਾਰੀ ਦੇ ਹਾਂਜੀ ਸੰਤ ਕੇ ਦੋਖੀ ਕੀ ਪੂਜੇ ਦਾ ਆਸਾ ਸੰਤ ਦਾ ਦੋਖੀ ਉੱਠ ਚਲੇਦਾ ਜਾਸਾ ਸੰਤ ਕੇ ਦੋਖੀ ਕੀ ਪੂਜੇ ਦਾ ਆਸਾ ਉਹਦੀ ਆਸਾ ਨਹੀਂ ਪੂਰੀ ਹੁੰਦੀ ਸੰਤ ਕੇ ਦੋਖੀ ਦੀ ਸੰਤ ਕਾ ਧੋਖੇ ਉੱਠ ਜਲੇ ਨਰਾਸਾ ਸੰਸਾਰ ਜੋ ਜਾਂਦਾ ਦਰਾਸਾ ਹੀ ਜਾਂਦਾ ਨੈਰਾ ਆ ਸਭ ਦਰਾਸਾ ਹੋ ਕੇ ਜਾਂਦੇ ਆਸਾਨੀ ਬੋਲ ਸੰਤ ਕੇ ਧੋਖ ਨ ਤ੍ਰਿਸ਼ਟੇ ਕੋਏ ਜੈਸਾ ਭਾਵੇ ਤੈਸਾ ਕੋਈ ਹੋਏ ਸੰਤ ਕੇ ਧੋਖ ਖਨਾਲ ਕੋਈ ਅੱਜ ਤੱਕ ਤ੍ਰਿਸ਼ਟੀਆਂ ਦੀ ਕਿਸੇ ਦੀ ਤ੍ਰਿਸ਼ਨਾ बुझी ਦੀ ਅੱਜ ਤੱਕ ਕੋਈ ਵੀ ਆਦਮੀ ਐਸਾ ਨਹੀਂ ਹੋਇਆ ਸੰਤ ਦੇ ਵਿਰੋਧ ਕਰਨ ਵਾਲਾ ਤੁਹਾਨੂੰ ਸ਼ਾਂਤੀ ਮਿਲਗੀ ਹੋਵੇ ਤ੍ਰਿਸ਼ਟੇ ਸ਼ਾਂਤੀ ਮਿਲਗੀ ਹੋਵੇ ਤ੍ਰਿਸ਼ਟੇ ਨਾ ਹੋਵੇ ਸ਼ਾਂਤੀ ਨਹੀਂ ਮਿਲ ਜਿਸ਼ਾ ਨਹੀਂ ਮਿਲਜੀ ਕੋਈ ਸ਼ਾਂਤ ਨਹੀਂ ਹੋਇਆ ਜੈਸਾ ਭਾਵੇਂ ਤੈਸਾ ਕੋਈ ਹੋਵੇ ਪਰ ਜੈਸਾ ਕੋਈ ਭਾਵੇਂ ਤੈਸਾ ਹੋ ਜਾਂਦਾ ਉਹ ਚਾਹੇ ਤਾਂ ਸੰਤ ਦੇ ਰੋਖੀ ਚਲੇ ਜਾਓ ਕੋਈ ਭਾਵੇਂ ਇਹਦੀ ਕੋਈ ਕਿਵੇਂ ਆ ਕਿਉਂ ਕਰਦੇ ਨੇ ਲੋਕ ਸੱਚ ਦੇ ਦੋਖੀ ਕਿਉਂ ਬਣਦੇ ਨੇ ਉਹਨਾਂ ਦੀ ਇੱਛਾ ਹੁੰਦੀ ਹੈ ਜੇ ਜੈਸਾ ਕੋਈ ਚਾਹੁੰਦਾ ਹੈ ਉਹ ਹੋ ਜਾਂਦਾ ਕੀ ਮਤਲਬ ਸੱਚ ਦੇ ਰੋਲ ਸੱਚ ਦੇ ਬਿਰੋਚ ਖੜਾ ਹੋ ਜਾਂਦਾ ਹੈ ਆ ਇਹ ਹਸਲ ਤੇ ਆ ਕੇ ਚੜੀ ਪਰ ਦ੍ਰਿਸ਼ਟੀਆਂ ਕੋਈ ਨਹੀਂ ਫਿਰ ਸਵਾਲ ਇਹ ਪਹਿਲਾ ਹੁੰਦਾ ਹੈ ਕਿ ਜੇ ਤਾਂ ਕੋਈ ਦ੍ਰਿਸ਼ਟੀ ਨਹੀਂ ਸੱਚ ਦੇ ਧੜੇ ਸੱਚ ਦੇ ਦੋਖੀ ਦੇ ਧੜੇ 'ਚ ਲੋਕ ਜਾਂਦੇ ਕਿਉਂ ਨੇ ਇਹ ਸਵਾਲ ਦਾ ਜਵਾਬ ਹੈ ਉਹ ਉੱਤਰ ਫਿਰ ਲੋਕ ਕਿਉਂ ਜਾਂਦੇ ਨੇ ਕਹਿੰਦੇ ਜੈਸਾ ਕੋਈ ਭਾਵੇਂ ਤੈਸਾ ਹੋਵੇ ਚਾਹੇ ਤਰੀ ਆਪਣੀ ਉਹਦੀ ਇੱਛਾ ਹੈ ਉਹ ਪੱਲੇ ਤੜਲੇ ਚਲਾ ਗਿਆ ਆਪਣੇ ਪਹਾੜੇ ਜੇ ਚੱਲਣੇ ਭਾਈ ਸਿਰ ਚੋਟਾ ਸਿਰ ਚੋਟਾ ਖਾਇਆ ਚੋੜਦਾ ਘਾੜੀ ਪਿਆ ਕੀਰਤਨਾ ਮਿਟੇ ਕੋਏ ਨਾਨਕ ਜਾਣੇ ਸੱਚਾ ਸੋਏ ਪਿਆ ਕੀਰਤਨਾ ਮਿਟੇ ਕੋਏ ਕਰਤ ਪਏ ਹੋਇਆ ਹੁਣ ਚਾਹੇ ਦਾ ਪੁੱਠੀ ਪੈ ਗਿਆ ਚਾਹੇ ਪੈ ਗਿਆ ਸਦੀ ਕਿਤਨਾ ਮਿਲ ਸਕਦਾ ਕੋਈ ਨਹੀਂ ਮਿਲ ਸਕਦਾ ਉਹ ਆ ਮਿਲ ਸਕਦਾ ਦੂਜਾ ਨਹੀਂ ਮਿਲ ਸਕਦਾ ਵਾ ਆਪਣਾ ਲਿਖਿਆ ਆਪੇ ਵੇਖ ਸਕਦਾ ਆਪਣੇ ਅੱਥੀ ਆਪਣਾ ਆਪੇ ਦੀ ਗੱਲ ਵਾਰ ਹਾਂ ਉਹਦਾ ਚੱਲ ਰਿਹਾ ਚਾਹੇ ਤਾ ਸਮਝਦੇ ਇਹ ਚੱਲ ਰਿਹਾ ਇਹ ਜਿਹੜੇ ਪੰਜਵੇਂ ਪੰਜ ਹਜ਼ਾਰ ਦੇ ਵਿਰੋਧ ਦੇ ਵਿੱਚ ਉਹ ਕਰਤ ਪਏ ਹੋਏ ਨੇ ਮੇਜਨੋ ਸਾਹ ਕਿਆ ਕਰਤ ਨਾ ਬੈਠੇ ਕੋਏ ਕੋਏ ਨਾਨਕ ਜਾਣੇ ਸੱਚਾ ਸੋਏ ਅੱਜ ਵੀ ਸਾਹਮਣੇ ਕਿਰਤ ਦੇ ਕਿਹੜੇ ਬਾਇ ਵਪਾਰੀ ਦੱਦਾ ਵਪਾਰ ਕਿਹਣਾ ਨੇ ਬਣਾਇਆ ਮੇਰਾ ਨੇ ਦੱਦਾ ਬਣਾਇਆ ਭਾਈ ਉਹ ਆਪਣੇ ਆਪ ਦਾ ਪਾਪ ਛੜਦਣ ਪਰ ਕੋਈ ਨਹੀਂ ਛਿਰਾ ਸਕਦਾ ਨਾਨਕ ਜਾਣੇ ਸੱਚਾ ਸੋਏ ਨਾਨਕ ਕਹਿੰਦੇ ਸੱਚਾ ਦਾ ਜਾਣਦਾ ਜੇ ਸਾਰੀ ਗੱਲ ਵੀ ਦੱਦਾ ਕਰਦੇ ਨੇ ਕੀ ਕਰਦੇ ਨੇ ਸੱਚੇ ਨੂੰ ਤਾਂ ਸਭ ਪਤਾ ਹੀ ਆ ਪਰ ਕਰਤ ਉਹਨੂੰ ਕਿ ਲੋੜਾ ਸੱਚ ਨੂੰ ਕਰਤ ਬਟਰਾਉਂਦੇ ਇਹਨਾਂ ਦੀ ਜਿਆਦਾ ਵਿਜਨ ਨਿਭਾ ਲੈਣਗੇ ਉਹਨੂੰ ਦੋਏ ਟੀਮ ਚ ਨਹੀਂ ਬੰਦਾ ਚਾਹੀਦੇ ਉਹ ਦੋਏ ਨਰਕਾਂ ਦੇ ਵਿੱਚ ਕਿਹਨੂੰ ਵਜੂਗਾ ਜਿਹਨੂੰ ਨਰਕਾਂ ਚ ਭੇਜਣਾ ਉਧਰ ਵੀ ਤਾਂ ਲੋੜਾ ਦੋਏ ਪਾਸੇ ਹੈ ਇਹ ਮੁਰਗੇ ਮਰ ਗਿਆ ਤਾਂ ਹੀ ਨਹੀਂ ਖਾਂਦੇ ਇਹ ਲੋਕ ਪ੍ਰਚਾਰ ਕਰਦੇ ਮੁਰਗੇ ਭੰਦਾ ਪੜ੍ਹਨ ਤੁਹਾਨੂੰ ਖਾਂਦੇ ਰੋ